ਪਿਛਲੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੰਗ ਕਰ ਰਹੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇੱਕ ਅਕਤੂਬਰ ਨੂੰ ਸੀਐਮ ਰਿਹਾਇਸ਼ ਤੇ ਗਵਰਨਰ ਰਿਹਾਇਸ਼ ਦਾ ਘਿਰਾਓ ਕੀਤਾ ਜਾਣਾ ਹੈ। ਘਿਰਾਓ ਕਰਨ ਤੋਂ ਪਹਿਲਾਂ ਮੋਰਚੇ ਦੇ ਵੱਲੋਂ ਰੋਸ ਮਾਰਚ ਜਿਹੜਾ ਹੈ ਉਹ ਕੱਢਿਆ ਜਾਵੇਗਾ। ਇਸ ਰੋਸ ਮਾਰਚ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਵੇਰੇ ਦਸ ਵਜੇ ਸ਼ੁਰੂ ਕੀਤਾ ਜਾਵੇਗਾ। ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਪਿਛਲੇ ਬਾਈ ਮਹੀਨਿਆਂ ਤੋਂ ਧਰਨਾ ਦੇ ਰਿਹਾ ਹੈ। ਇਸੇ ਦੌਰਾਨ ਲੋਕਾਂ ਨੂੰ ਕਾਫੀਆਂ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਸੀ। ਕਾਬਲੇ ਗੌਰ ਹੈ ਕਿ ਸਾਲ ਦੋ ਹਜ਼ਾਰ ਤੇਈ ਜਨਵਰੀ ਮਹੀਨੇ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਜਿਹੜਾ ਹੈ ਲੱਗਿਆ ਹੋਇਆ ਹੈ। ਮੋਰਚੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਇਹ ਮੋਰਚਾ ਜਨਵਰੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਵਾਲਿਆਂ ਨੂੰ ਸਜ਼ਾਵਾਂ ਦੇਣ ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੇ ਲਈ ਸ਼ੁਰੂ ਕੀਤਾ ਗਿਆ ਸੀ। ਮੋਹਾਲੀ ਦੇ ਫੇਸ ਅੱਠ ਸਥਿਤ ਅੰਬ ਸਾਹਿਬ ਗੁਰਦੁਆਰਾ ਤੋਂ ਉਹਨਾਂ ਨੇ ਚੰਡੀਗੜ੍ਹ ਵੱਲ ਮਾਰਚ ਵੀ ਕੀਤਾ ਸੀ, ਜਦੋਂ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਨੇ ਵਾਈ ਪੀ ਐਸ ਚੌਂਕ ਅੱਗੇ ਰੋਕਿਆ ਸੀ, ਉੱਥੇ ਪੱਕਾ ਮੋਰਚਾ ਲਾ ਦਿੱਤਾ ਗਿਆ ਸੀ। ਤਾਂ ਹੁਣ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਹੁਣ ਸੀਐਮ ਰਿਹਾਇਸ਼ ਤੇ ਗਵਰਨਰ ਰਿਹਾਇਸ਼ ਦਾ ਘਿਰਾਓ ਕੀਤਾ ਜਾਣਾ ਹੈ। ਉਸ ਸਮੇਂ ਉਹਨਾਂ ਦੇ ਵੱਲੋਂ ਹੁਣ ਪੀਸੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਕੋਈ ਸਾਡੀ ਚੰਗੀ ਤਰ੍ਹਾਂ ਸੁਣਵਾਈ ਨਹੀਂ ਕੀਤੀ। ਇਹ ਤਿੰਨਾਂ ਸਰਕਾਰਾਂ ਵਿੱਚ ਹੀ ਕੇਸ ਹੈ, ਪੰਜਾਬ ਸਰਕਾਰ, ਯੂਟੀ, ਦਿੱਲੀ ਸਰਕਾਰ, ਸੈਂਟਰ ਸਰਕਾਰ ਤੇ ਦਿੱਲੀ ਸਰਕਾਰ। ਦਿੱਲੀ ਸਰਕਾਰ ਕੋਲ ਮਸਲਾ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਇੱਥੇ ਉਹਦੀ ਪ੍ਰੀਮੈਚੁਰ ਰਿਲੀਜ਼ ਕਰਨ ਦਾ। ਉਹਨਾਂ ਕੋਲ ਅਧਿਕਾਰ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸ਼ਿਫਟ ਕਰਨ ਦਾ। ਤੇ ਦੂਸਰੇ ਦੋਹਾਂ ਕੋ ਨੇ, ਦੋਹਾਂ ਨੇ ਸਾਡੀ ਕਿਸੇ ਵੀ ਸਰਕਾਰ ਨੇ ਸੁਣੀ ਨਹੀਂ। ਹੁਣ ਅਸੀਂ ਅੱਕ ਥੱਕ ਕੇ ਇੱਕ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਜੀ। ਇੱਕ ਜਿਹੜਾ ਅਕਤੂਬਰ ਨੂੰ ਉਸ ਮਹਾਨ ਸ਼ਹੀਦਾਂ ਦੇ ਸਥਾਨ ਫਤਿਹਗੜ੍ਹ ਸਾਹਿਬ, ਜਿਹੜਾ ਵੱਡਾ ਗੁਰਦੁਆਰਾ ਸਾਹਿਬ ਆ, ਜਿੱਥੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਬੱਚਿਆਂ ਨੂੰ ਚਿਣਿਆ ਗਿਆ, ਉੱਥੋਂ ਬਹੁਤ ਵੱਡੇ ਕਾਫਲੇ ਦੇ ਵਿੱਚ ਸਾਡਾ ਇੱਕ ਰੋਸ ਮਾਰਚ ਆਵੇਗਾ, ਜਿਹੜਾ ਉਸ ਪੰਜਾਬ ਦੇ, ਇਸ ਪੰਜਾਬ ਦੇ ਸੀਐਮ ਨੂੰ ਜਗਾਉਣ ਦੀ ਖਾਤਰ, ਗਵਰਨਰ ਨੂੰ ਜਗਾਉਣ ਦੀ ਖਾਤਰ ਅਸੀਂ ਸੀਐਮ ਗਵਰਨਰ ਹਾਊਸ ਜਾਵਾਂਗੇ। ਇਹ ਸਾਡਾ ਇੱਕ ਅਕਤੂਬਰ ਦਾ ਦਸ ਵਜੇ ਸਵੇਰੇ ਰੋਸ ਮਾਰਚ ਅਸੀਂ ਕੱਢਣ ਜਾ ਰਹੇ ਹਾਂ, ਜਿਹੜਾ ਬਹੁਤ ਵੱਡੇ ਕਾਫਲੇ 'ਚ ਹੋਵੇਗਾ। ਸਾਡੇ ਨਾਲ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸਾਰਿਆਂ ਨੇ ਅਸੀਂ ਰਾਬਤਾ ਕਾਇਮ ਕੀਤਾ। ਇਹ ਬਹੁਤ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ ਤਾਂ ਕਿ ਉਹ ਜਿਹੜਾ ਸੀਐਮ ਹੈ, ਜਿਹੜਾ ਜਦੋਂ ਭਾਈ ਗੁਰਬਖਸ਼ ਸਿੰਘ ਜੀ ਹੋਣਾਂ ਨੇ ਅੰਬ ਸਾਹਿਬ ਗੁਰਦੁਆਰਾ ਸਾਹਿਬ ਭੁੱਖ ਹੜਤਾਲ ਰੱਖੀ ਸੀ, ਉੱਥੇ ਉਹ ਗੋਡੇ ਲੜ ਬੈ ਕੋਲ ਬੈਠ ਕੇ ਆਖਦਾ ਸੀ, ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਰੰਤ ਸਰਕਾਰ ਨੂੰ ਬੰਦੀ ਸਿੰਘ ਰਿਹਾ ਕਰਨੇ ਚਾਹੀਦੇ ਨੇ। ਹੈਰਾਨਗੀ ਵਾਲੀ ਗੱਲ, ਉਹ ਕਿਹੜੀ ਉਹ ਕਿਹੋ ਜਿਹੀ ਕੁਰਸੀ ਆ ਸੀਐਮ ਦੀ, ਉਹ ਤੋਂ ਪਹਿਲਾਂ ਉਹੋ ਹੀ ਸੀਐਮ ਲੋਕਾਂ ਦਾ ਹੁੰਦਾ, ਲੋਕਾਂ ਦੀ ਆਵਾਜ਼ ਹੁੰਦਾ, ਲੋਕਾਂ ਲਈ ਹੁੰਦਾ ਤੇ ਲੋਕਾਂ ਵੱਲੋਂ ਚੁਣਿਆ ਜਾਂਦਾ ਮੰਨਦਾ। ਪਰ ਜਦੋਂ ਸੀਐਮ ਦੀ ਕੁਰਸੀ ਤੇ ਬੈਠ ਗਿਆ, ਸਾਰਾ ਕੁਛ ਹੀ ਭੁੱਲ ਗਿਆ। ਇੱਕ ਵੇਰੀ ਵੀ ਇਸ ਪੰਜਾਬ ਦੇ ਸੀਐਮ ਨੇ ਜਿਹੜਾ ਲੋਕਾਂ ਦਾ ਚੁਣਿਆ ਹੋਇਆ, ਉਹਨੇ ਕਦੀ ਵੀ ਰਾਬਤਾ ਕਾਇਮ ਨਹੀਂ ਕੀਤਾ। ਸਾਡੀਆਂ ਵਾਰ-ਵਾਰ ਸਾਡੀਆਂ ਮੰਗਾਂ ਵੱਲ ਧਿਆਨ ਦਿੱਤਾ। ਗਵਰਨਰ ਸਾਹਿਬ ਨੂੰ ਦੋ ਵਾਰੀ ਮਿਲੇ ਆ, ਉਹ ਵੀ ਲਾਰੇ ਲੱਪੇ ਲਾਏ ਗਏ। ਇਸ ਕਰਕੇ ਅਸੀਂ ਬਹੁਤ ਵੱਡਾ ਪ੍ਰੋਗਰਾਮ ਉਲੀਕਣ ਜਾ ਰਹੇ ਹਾਂ। ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡੇ ਮਾਧਿਅਮ ਥਰੂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਉਹ ਬੰਦੀ ਜਿਹੜਾ ਬੰਦੀ ਸਿੰਘ ਨੇ, ਉਹ ਸਾਡੀ ਤੁਹਾਡੀ ਖਾਤਰ ਉਹਨਾਂ ਨੇ ਆਪਣੀ ਜਿਹੜੀ ਜਵਾਨੀ ਹੈ ਉਹ ਜੇਲ੍ਹਾਂ 'ਚ ਗਾਲ ਦਿੱਤੀ ਹੈ, ਕੁਰਬਾਨ ਕਰ ਦਿੱਤੀ ਹੈ।